ਇਸ ਮੌਕੇ ਤੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ, ਜਿਹੜਾ ਨੇ ਇਹ ਆਪਣਾ ਡਿਸਟ੍ਰੀਬਿਊਟਰ, ਹੋਲਸੇਲ ਡਿਸਟ੍ਰੀਬਿਊਟਰ ਨੇ, ਇਹਨਾਂ ਨੇ ਆਪਣਾ ਬੜਾ ਵੱਡਾ ਉਪਰਾਲਾ ਕਰਕੇ ਅਤੇ ਮੈਨੂੰ ਇੱਕ ਬੜੀ ਵੱਡੀ ਰਾਸ਼ੀ ਜਿਹੜੀ ਹੈ ਅੱਜ ਵਪਾਰ ਮੰਡਲ ਨੂੰ ਇਹਨਾਂ ਨੇ ਦਿੱਤੀ ਹੈ। ਇਹ ਮੇਰਾ ਇਹਨਾਂ ਨੇ ਬਹੁਤ ਭਾਰ ਹਲਕਾ ਕੀਤਾ, ਕਿਉਂਕਿ ਜਿਹੜਾ ਗੁਰਦਾਸਪੁਰ ਵਿੱਚ ਅਗਨੀਕਾਂਡ ਹੋਇਆ ਸੀ, ਇਹਦੇ 'ਚ ਪੰਜ ਛੇ ਬੰਦੇ ਜਿਹੜੇ ਇਫੈਕਟ ਹੋਏ ਉਹਨਾਂ ਨਾਲ। ਅਤੇ ਇਹ ਕੁਛ ਜਿੱਦਾਂ ਪਿਛਲੇ ਆਪਣਾ ਸ਼ਿਵ ਭੂਮੀ ਸੁਸਾਇਟੀ ਨੇ ਜਾਂ ਗਗਨ ਮਹਾਜਨੀ ਨੇ, ਜਿਹੜਾ ਸਾਈਂ ਸੁਸਾਇਟੀ ਆ, ਉਹਨਾਂ ਨੇ ਵੀ ਕਾਫੀ ਸਾਨੂੰ ਜੋ ਵੀ ਸਹਿਯੋਗ ਬਣਿਆ ਦਿੱਤਾ। ਅਤੇ ਮੈਂ ਸਾਰਿਆਂ ਦਾ ਦਿਲ ਦੀਆਂ ਗਹਿ ਧੰਨਵਾਦ ਵੀ ਕਰਦਾ, ਕਿਉਂਕਿ ਅਸੀਂ ਇੱਕ ਸਮਾਜ ਦੇ ਵਿੱਚ ਵਿਚਰਦੇ ਹਾਂ ਔਰ ਕੋਸ਼ਿਸ਼ ਇਹ ਕਰੀਦੀ ਹੈ ਵੀ ਇਹ ਪਰਮਾਤਮਾ ਕਦੀ ਕਿਸੇ ਨੂੰ ਇਹੋ ਜਿਹੀ ਘੜੀ ਵੇਖਣ ਨੂੰ ਨਾ ਦੇਈ, ਪਰ ਹੋਣਾ ਉਹੀ ਹੁੰਦਾ ਜੋ ਪਰਮਾਤਮਾ ਨੂੰ ਮਨਜ਼ੂਰ ਆ। ਪਿਛਲੇ ਸਾਲਾਂ ਦੇ ਵਿੱਚ ਵੀ ਕਾਫੀ ਨੁਕਸਾਨ ਹੋਏ ਨੇ, ਉਹਦੇ ਵਿੱਚ ਕੁਛ ਅਸੀਂ ਭਰਪਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਰ ਇਹ ਜਿਹੜਾ ਸਿਲਸਿਲਾ ਲਗਾਤਾਰ ਜਾਰੀ ਹੈ। ਔਰ ਮੈਂ ਕੱਲ੍ਹ ਹੀ ਡੀ ਸੀ ਸਾਹਿਬ ਨੂੰ, ਸੀ ਐਮ ਮਾਨ ਸਾਹਿਬ, ਆਪਣੇ ਸਰ ਭਗਵੰਤ ਸਿੰਘ ਮਾਨ ਜੀ ਨੂੰ ਥਰੂ ਡੀ ਸੀ ਇੱਕ ਮੈਮੋਰੈਂਡਮ ਵੀ ਭੇਜਿਆ ਵਾ, ਆਪਣਾ ਮੰਗ ਪੱਤਰ ਭੇਜਿਆ, ਜਿਹਦੇ ਵਿੱਚ ਮੈਂ ਇਹ ਗੱਲ ਮੰਗ ਕੀਤੀ ਉਹਨਾਂ ਤੋਂ ਵੀ ਅਗਰ ਕਿਸੇ ਕਾਰਨ ਵੀ ਗੁਰਦਾਸ ਕਿਸੇ ਕਾਰਨ ਵੀ ਕਿਸੇ ਵਪਾਰੀ ਜਾਂ ਉਦਯੋਗ ਨੂੰ ਕਿਸੇ ਕਾਰਨ, ਚਾਹੇ ਉਹ ਬਿਜਲੀ ਦੇ ਸ਼ਾਰਟ ਸਰਕਟ ਨਾਲ ਹੈ, ਕਿਸੇ ਕਾਰਨ ਵੀ ਅਗਰ ਉਹਦਾ ਟੋਟਲ ਲਾਸ ਹੋ ਜਾਂਦਾ ਅੱਗ ਦੇ ਨਾਲ, ਤੇ ਉਹਨਾਂ ਨੂੰ ਇਹ ਜਿਹੜੀ ਹੈ ਭਰਪਾਈ ਵਾਸਤੇ ਇੱਕ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਨ੍ਹਾਂ ਇਹ ਕੁਦਰਤੀ ਆਫਤ ਮੰਨ ਕੇ ਇਹਨਾਂ ਦਾ ਜਿਹੜਾ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਂ ਕਾਨੂੰਨ ਇਹੋ ਜਿਹਾ ਬਣੇ। ਇਹ ਮੈਂ ਕੱਲ੍ਹ ਵੀ ਡੀ ਸਾਹਿਬ ਨੂੰ ਇਹਦਾ ਮੈਂ ਜਿਹੜਾ ਮੰਗ ਪੱਤਰ ਦੇ ਕੇ ਆਇਆ ਮੈਂ। ਔਰ ਮੈਂ ਹਮੇਸ਼ਾ ਹੀ ਵਪਾਰੀਆਂ ਵਾਸਤੇ ਮੈਂ ਕੋਸ਼ਿਸ਼ ਕਰਦਾ ਕਿ ਆਪਣੀ ਮੇਰੀ ਜ਼ਿੰਦਗੀ ਵਿੱਚ ਜੋ ਵੀ ਹੋ ਸਕਿਆ ਮੈਂ ਬਿਹਤਰ ਕੀਤਾ ਵਾ ਔਰ ਅਗਾਂਹ ਵੀ ਕਰਦਾ ਰਹਾਂਗਾ। ਕਿਉਂਕਿ ਕੱਲ੍ਹ ਅਸੀਂ ਆਪਣਾ ਕਮਲ ਸਵੀਟ ਦੇ ਉੱਤੇ ਆਪਾਂ ਸਾਰੇ ਹੀ ਇਕੱਠੇ ਹੋਵਾਂਗੇ ਔਰ ਉਹਦੇ ਵਿੱਚ ਜੋ ਵੀ ਰਾਸ਼ੀ ਸਾਨੂੰ ਇਕੱਠੀ ਹੋਈ ਹੈ, ਜੋ ਵੀ ਅਸੀਂ ਸਾਰਿਆਂ ਨੂੰ, ਜਿੰਨੇ ਵੀ ਜਾਣੇ ਸਾਡੇ ਹੈਗੇ ਨੇ ਵੀਰ ਜਿਹਨਾਂ ਦਾ ਨੁਕਸਾਨ ਹੋਇਆ, ਜੋ ਜੋ ਵੀ ਹਿੱਸੇ ਆਏਗਾ ਆਪਾਂ ਉਹਨਾਂ ਨੂੰ ਵੰਡ ਉਹਨਾਂ ਨੂੰ ਦੇਵਾਂਗੇ। ਉੱਥੇ ਉਹਨਾਂ ਨੂੰ ਜੋ ਵੀ ਆਪਾਂ ਪੂਰਾ ਨੁਕਸਾਨ ਤਾਂ ਨਹੀਂ ਕਰ ਸਕਦੇ, ਪਰ ਇੱਕ ਪਰਿਵਾਰ ਦੀ ਤਰ੍ਹਾਂ, ਇੱਕ ਇਨਸਾਨੀਅਤ ਨਾਤੇ, ਇੱਕ ਆਪਣਾ ਸਮਾਜ ਦੇ ਨਾਤੇ ਸਾਡੇ ਉਹ ਭਰਾ ਨੇ, ਸਾਡੇ ਵਪਾਰੀ ਭਰਾ ਨੇ, ਅਸੀਂ ਉਹਨਾਂ ਦਾ ਜੋ ਵੀ ਨੁਕਸਾਨ ਤਾਂ ਨਹੀਂ ਕਰਦੇ ਪੂਰਾ ਉਹ ਕਰ ਸਕਦੇ, ਬਟ ਅਸੀਂ ਉਹਨਾਂ ਨੂੰ ਰਿਲੀਫ ਦੇ ਤੌਰ 'ਤੇ, ਇੱਕ ਸਹਾਇਤਾ ਦੇ ਤੌਰ 'ਤੇ ਉਹਨਾਂ ਦੇ ਅਸੀਂ ਆਪਣਾ ਫੈਮਿਲੀ ਮੈਂਬਰ ਤੌਰ 'ਤੇ ਆਪਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਜੋ ਵੀ ਤਿਲ ਫੁੱਲ ਹੋਏਗਾ ਉਹ ਉੱਥੇ ਆਪਾਂ ਉਹਨਾਂ ਨੂੰ ਭੇਂਟ ਕਰਾਂਗੇ ਔਰ ਉਹਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਵੀ ਇਹ ਇੱਕ ਪ੍ਰੇਰਨਾ ਦਾ ਹੋਏਗਾ ਵੀ ਗੁਰਦਾਸਪੁਰ ਸ਼ਹਿਰ ਵਪਾਰ ਮੰਡਲ ਪੂਰੇ ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਕੰਮ ਕਰ ਰਿਹਾ ਵਾ, ਪੂਰੇ ਪੰਜਾਬ ਦੇ ਵਿੱਚ ਇਹ ਤੁਹਾਨੂੰ ਮਿਸਾਲ ਨਹੀਂ ਮਿਲੇਗੀ। ਜੋ ਆਪਾਂ ਪਿਛਲੇ ਪਿਛਲੇ ਵਾਰੀ ਆਪਾਂ ਜੋ ਆਪਣੇ ਹੈਂਡਲੂਮ ਦੀ ਦੁਕਾਨ ਨੂੰ ਨੁਕਸਾਨ ਹੋਇਆ ਸੀ, ਉਹਦੇ ਵਿੱਚ ਵੀ ਆਪਾਂ ਕਾਫੀ ਰਾਸ਼ੀ ਕਰਕੇ, ਪਰ ਹੁਣ ਦੁਕਾਨਾਂ ਜ਼ਿਆਦਾ ਨੇ, ਪਰ ਚਲੋ ਫਿਰ ਵੀ ਆਪਾਂ ਜੋ ਹੋਏਗਾ ਵੱਧ ਤੋਂ ਵੱਧ ਉਹਨਾਂ ਲਈ ਕਰਾਂਗੇ। ਔਰ ਇਹ ਸਿਲਸਿਲਾ ਜਿਹੜਾ ਵਾ ਕੋਸ਼ਿਸ਼ ਕਰਾਂਗੇ ਕਿ ਪਰਮਾਤਮਾ ਨਾ ਕਰੇ ਕਿਸੇ ਵੀ ਦੁਕਾਨਦਾਰ ਦਾ ਭਰਾ ਦਾ ਕੋਈ ਨੁਕਸਾਨ ਹੁੰਦਾ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋ ਕੇ ਉਹਦੀ ਕੋਈ ਨਾ ਕੋਈ ਜੋ ਵੀ ਮਦਦ ਹੋਏ ਆਪਾਂ ਜ਼ਰੂਰ ਕਰਾਂਗੇ।